ਪੁਲਿਸ ਨੇ ਲੱਖਾਂ ਰੁਪਏ ਦੀ ਨਕਦੀ, ਪਿਸਤੌਲ ਸਣੇ ਫੋਰਚੂਨਰ ਸਵਾਰ ਚਾਰ ਜਣਿਆਂ ਨੂੰ ਕੀਤਾ ਗ੍ਰਿਫਤਾਰ। ਚੋਣ ਜਾਬਤੇ ਦੀ ਉਲੰਘਣਾ ਤੇ ਅਸਲਾ ਐਕਟ ਦੇ ਤਹਿਤ ਪੁਲਿਸ ਨੇ ਕੀਤਾ ਕੇਸ ਦਰਜ। ਬਰਨਾਲਾ ਪੁਲਿਸ ਨੇ ਐਸਐਸਪੀ ਸੰਦੀਪ ਮਲਿਕ ਦੀ ਅਗਵਾਈ ਹੇਠ ਲੱਖਾਂ ਰੁਪਏ ਦੀ ਨਕਦੀ, ਇੱਕ ਪਿਸਤੌਲ ਸਣੇ ਫੋਰਚੂਨਰ ਸਵਾਰ ਚਾਰ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ। ਐਸਪੀ ਜਗਦੀਸ਼ ਬਿਸ਼ਨੋਈ ਨੇ ਸਾਡੇ ਪੱਤਰਕਾਰ ਜਤਿੰਦਰ ਦੇਵਗਨ ਨੂੰ ਦੱਸਿਆ ਕਿ ਥਾਣਾ ਧਨੌਲਾ ਦੀ ਪੁਲਿਸ ਨੇ ਬਡਬਰ ਟੋਲ ਪਲਾਜ਼ਾ ਉੱਤੇ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਲਈ ਨਾਕਾਬੰਦੀ ਕੀਤੀ ਹੋਈ ਸੀ। ਉਹਨਾਂ ਨੇ ਦੱਸਿਆ ਕਿ ਫੋਰਚੂਨਰ ਗੱਡੀ 'ਚੋਂ 12,46,500 ਰੁਪਏ ਦੀ ਨਕਦੀ ਅਤੇ 32 ਬੌਰ ਰਿਵਾਲਬਰ ਸਮੇਤ 8 ਜਿੰਦਾ ਕਾਰਤੂਸ ਬਰਾਮਦ ਕੀਤੇ ਗਏ, ਜਿਨ੍ਹਾਂ ਪਾਸ ਨਕਦੀ ਸੰਬੰਧੀ, ਰਿਵਾਲਵਰ ਸੰਬੰਧੀ ਕੋਈ ਦਸਤਾਵੇਜ਼ ਨਹੀਂ ਸੀ।
ਸਰ, ਇਲੈਕਸ਼ਨਾਂ ਦਾ ਦੌਰ ਚੱਲ ਰਿਹਾ, ਪੁਲਿਸ ਵੱਲੋਂ ਨਾਕੇ ਲਗਾਇਆ ਗਿਆ, ਨਾਕੇ ਦੌਰਾਨ ਕੱਲ੍ਹ ਇੱਕ ਰਿਕਵਰੀ ਹੋਈ ਹੈ, ਉਹਦੇ ਬਾਰੇ ਕੀ ਮਾਮਲਾ ਹੈ ਜੀ?
ਕੱਲ੍ਹ ਇੱਕ ਫਾਰਚੂਨਰ ਗੱਡੀ ਸੀਗੀ ਜਿਹੜੀ ਜਿਹਨੂੰ ਰੋਕਿਆ ਗਿਆ ਸੀਗਾ ਬਡਬਰ ਨਾਕੇ ਤੇ ਐਫਐਸਟੀ ਟੀਮ ਨੇ, ਤੇ ਉੱਥੋਂ ਉਹ ਗੱਡੀ ਦੀ ਤਲਾਸ਼ੀ ਦੌਰਾਨ ਉਹਨਾਂ ਕੋਲੇ 12 ਲੱਖ ਤੇ 46,500 ਰੁਪਈਆ ਜਿਹੜਾ ਹੈਗਾ ਉਹ ਉਹਨਾਂ ਤੋਂ ਬਰਾਮਦ ਹੋਇਆ ਸੀਗਾ ਤੇ ਇੱਕ 32 ਬੋਰ ਦਾ ਪਿਸਟਲ ਵੀ ਉਹਨਾਂ ਤੋਂ ਬਰਾਮਦ ਕੀਤਾ ਗਿਆ ਸੀ, ਜਿਹਦੇ ਚਾਰ ਜਿਹੜੇ ਪਰਸਨ ਸੀ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਸੀ ਮੌਕੇ ਤੇ। ਤੇ ਮੈਂ ਪਬਲਿਕ ਤੋਂ ਅਪੀਲ ਕਰਾਂਗਾ ਕਿ ਜਿਹੜੇ 50,000 ਤੋਂ ਪੈਸੇ ਵੱਧ ਨਾ ਲੈ ਕੇ ਚੱਲਣ। ਅਗਰ 50,000 ਤੋਂ ਪੈਸੇ ਵੱਧ ਲੈ ਕੇ ਚੱਲਦੇ ਹੋ ਤਾਂ ਆਪਦੇ ਪ੍ਰੂਫ, ਕੋਈ ਸਬੂਤ ਨਾਲ ਲੈ ਕੇ ਚੱਲੋ, ਪੈਸਾ ਕਿੱਥੋਂ ਆਇਆ ਹੈ, ਕਿਹਨੂੰ ਦੇਣਾ ਕਰਨਾ ਹੈਗਾ, ਸਾਰੇ ਤੁਹਾਡੇ ਕੋਲ ਪ੍ਰੂਫ ਆਪਦੇ ਹੋਣੇ ਚਾਹੀਦੇ। ਇੱਕ ਹੋਰ ਮੈਂ ਅਪੀਲ ਕਰੂੰਗਾ, ਜਿਹੜੇ ਅਸਲਾ ਧਾਰਕ ਹੈਗੇ, ਇਹ ਮਾਨਯੋਗ ਇਲੈਕਸ਼ਨ ਕਮਿਸ਼ਨ ਦਾ ਹੁਕਮ ਹੈਗਾ, ਡੀਸੀ ਸਾਹਿਬ ਦਾ ਹੁਕਮ ਹੈਗਾ ਕਿ ਜਿਹੜੇ ਅਸਲੇ ਹੈਗੇ ਆਪਦੇ ਜਮ੍ਹਾਂ ਕਰਾਓ, ਔਰ ਜੋ ਜਮ੍ਹਾਂ ਨਹੀਂ ਕਰਾਉਂਦੇ ਤੇ ਉਹਨਾਂ ਦੇ ਲੀਗਲ ਜਿਹੜਾ ਐਕਸ਼ਨ ਹੈ ਉਹ ਲਿੱਤਾ ਜਾਊਗਾ। Thank you.
Barnala ਤੋਂ ਪੱਤਰਕਾਰ ਜਤਿੰਦਰ ਦੇਵਗਨ ਦੀ ਵਿਸ਼ੇਸ਼ ਰਿਪੋਰਟ।